ਵਾਹਿਗੁਰੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਪਾਲਕ ਮੇਥਿਆਂ ਦੀ ਭੁਰਜੀ। ਉਹਦੇ ਲਈ ਜੀ ਆਪਾਂ ਨੇ ਆਲੂ ਨੇ ਜਿਹੜੇ ਜੀ ਉਹ ਪਹਿਲਾਂ ਬੋਇਲ ਕਰਨੇ ਰੱਖੇ ਨੇ। ਆਪਾਂ ਇਹਦੇ ਵਿੱਚ ਜੀ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ ਤੇ ਇੰਨਾ ਕੁ ਥੋੜ੍ਹਾ ਜਿਹਾ ਜੀ ਨਮਕ ਪਾ ਦਾਂਗੇ। ਆਲੂਆਂ ਨੂੰ ਜੀ ਆਪਾਂ ਉਬਾਲ ਕੇ ਪਾਵਾਂਗੇ। ਹਾਂਜੀ, ਇੱਧਰ ਜੀ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾ ਰਹੇ ਹਾਂ ਗਰਮ ਹੋਣ ਵਾਸਤੇ। ਹਾਂਜੀ, ਆਲੂ ਆਪਣੇ ਉਬਲ ਰਹੇ ਹਨ ਜੀ। ਤੇਲ ਆਪਣਾ ਜੀ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਆਪਾਂ ਜਿਹਦੇ ਵਿੱਚ ਪਾਏ ਨੇ ਪਿਆਜ਼। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਭੁੰਨ ਰਹੇ ਹਾਂ ਜੀ। ਹਾਂਜੀ, ਆਪਾਂ ਜੀ ਵਿੱਚ ਇਹਦੇ ਪਾ ਰਹੇ ਹਾਂ ਜੀ, ਆਪਾਂ ਨੇ ਇੱਕ ਟਮਾਟਰ ਪਾਇਆ। ਆਪਾਂ ਟਮਾਟਰ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਨਮਕ ਪਾ ਰਹੇ ਹਾਂ ਜੀ। ਆਪਣੇ ਟਮਾਟਰ ਤੇ ਪਿਆਜ਼ ਨਮਕ ਦੇ ਨਾਲ ਜੀ ਛੇਤੀ ਭੁੱਜ ਜਾਣਗੇ। ਆਪਾਂ ਇਹਨੂੰ ਜੀ ਢੱਕ ਦਾਂਗੇ 1-2 ਮਿੰਟ ਲਈ।
ਲੂਣ ਮਿਰਚ।
ਹਾਂਜੀ, ਆਪਣਾ ਜੀ ਪਿਆਜ਼ ਲਾਈਟ ਬਰਾਊਨ ਜਿਹੇ ਹੋ ਚੁੱਕੇ ਨੇ। ਆਪਾਂ ਇਹਦੇ ਵਿੱਚ ਜੀ ਮਸਾਲੇ ਪਾ ਰਹੇ ਹਾਂ। ਆਪਾਂ ਜੀ ਪਾ ਰਹੇ ਹਾਂ ਇਹਦੇ ਵਿੱਚ ਹਲਦੀ, ਆਪਾਂ ਪਾ ਰਹੇ ਹਾਂ ਜੀ ਗਰਮ ਮਸਾਲਾ, ਪਾ ਰਹੇ ਹਾਂ ਜੀ ਲਾਲ ਮਿਰਚ, ਪੀਸੀ ਹੋਈ ਸੁੱਕੀ ਲਾਲ ਮਿਰਚ। ਆਪਾਂ ਜੀ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੀ ਆਪਾਂ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਜੀ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਜੀ ਉਬਲੇ ਹੋਏ ਆਲੂ ਪਾ ਰਹੇ ਹਾਂ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਪਾਲਕ ਤੇ ਮੇਥੇ।
ਹਾਂਜੀ, ਆਪਾਂ ਨੇ ਜੀ ਪਾਲਕ ਤੇ ਮੇਥੀ ਵਿੱਚ ਪਾਤੀ ਆਲੂਆਂ ਦੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਰਹੇ ਹਾਂ। ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਜੀ ਵਿੱਚ ਸਬਜ਼ੀ ਨੂੰ ਹਿਲਾ ਦਾਂਗੇ। ਆਪਾਂ ਜੀ ਢੱਕ ਦਾਂਗੇ, ਢੱਕ ਕੇ 2 ਕੁ ਮਿੰਟ ਹੋਰ ਪਕਾ ਲਾਂਗੇ। ਹਾਂਜੀ, ਆਪਣੀ ਜੀ ਪਾਲਕ ਮੇਥੇ ਤੇ ਆਲੂਆਂ ਦੀ ਭੁਰਜੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।